Khabar ਸੰਗਰੂਰ ਤੋਂ ਹੈ, ਜਿੱਥੇ ਸੰਗਰੂਰ ਡਿਪੂ ਦੀ PRTC ਦੀ ਬੱਸ ਸਵਾਰੀਆਂ ਨੂੰ ਲੈ ਕੇ ਪਟਿਆਲਾ ਜਾ ਰਹੀ ਸੀ ਕਿ ਭਵਾਨੀਗੜ੍ਹ ਦੇ ਨਜ਼ਦੀਕ ਰੋਸ਼ਨਵਾਲਾ ਕੋਲ ਕੁਝ ਅਗਿਆਤ ਮੋਟਰਸਾਈਕਲ ਸਵਾਰਾਂ ਨੇ ਬੱਸ ਤੇ ਹਮਲਾ ਕਰ ਦਿੱਤਾ। ਬੱਸ ਡਰਾਈਵਰ ਅਤੇ ਕੰਡਕਟਰ ਦੀ ਇਨ੍ਹਾਂ ਮੋਟਰਸਾਈਕਲ ਸਵਾਰਾਂ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਬੱਸ ਵਿੱਚ ਬੈਠੀਆਂ ਸਵਾਰੀਆਂ ਵਿੱਚੋਂ ਕਿਸੇ ਨੇ ਤੁਰੰਤ SSF ਨੂੰ ਫੋਨ ਕੀਤਾ ਅਤੇ ਉਹਨਾਂ ਦੀ ਟੀਮ ਵੱਲੋਂ ਤੁਰੰਤ ਮੌਕੇ ਤੇ ਆ ਕੇ ਜ਼ਖਮੀ ਡਰਾਈਵਰ ਨੂੰ ਨਜ਼ਦੀਕੀ ਹਸਪਤਾਲ ਪਹੁੰਚਾਇਆ ਗਿਆ।
ਜਤਿੰਦਰ ਸਿੰਘ ਹੈ ਜੀ। ਮੈਂ ਸੰਗਰੂਰ ਡਿਪੂ ਦੇ ਵਿੱਚ ਐਜ ਕੰਡਕਟਰ ਕੰਮ ਕਰਦਾ ਜੀ। ਅਸੀਂ ਸੰਗਰੂਰ ਤੋਂ ਪਟਿਆਲੇ ਨੂੰ ਗੱਡੀ ਭਰ ਕੇ ਜਾ ਰਹੇ ਸੀ ਜੀ। ਆਪਣੇ ਪਿੱਛੋਂ ਬੈਕ ਸਾਈਡ ਤੋਂ ਬਾਈਕ ਆਈ ਇੱਕ, ਉਹ 'ਤੇ ਦੋ ਮੁੰਡੇ ਨੌਜਵਾਨ ਸਵਾਰ ਸੀ ਜੀ। ਤੇ ਉਹਨਾਂ ਨੇ ਅੱਗੇ ਆਪਣੇ ਹੰਪ ਦੇ ਉੱਤੇ ਮੋਟਰਸਾਈਕਲ ਆਪਣੇ ਅੱਗੇ ਕਰਤਾ, ਡਰਾਈਵਰ ਨੇ ਕੱਟ ਮਾਰ ਕੇ ਉਹ ਮੁੰਡੇ ਨੂੰ ਬਚਾਇਆ ਸਗੋਂ ਜੀ। ਉੱਥੋਂ ਹੀ ਆਪਣੀ ਬਹਿਸਬਾਜ਼ੀ ਹੁੰਦੀ ਹੈ ਜੀ। ਉਹ ਪਤਾ ਨਹੀਂ ਕਿੱਥੋਂ ਤਿੰਨ ਚਾਰ ਮੁੰਡੇ ਹੋਰ ਨਾਲ ਆਉਂਦੇ ਨੇ, ਕੋਈ ਗੱਲ ਨਹੀਂ ਸੁਣਦਾ, ਡਰਾਈਵਰ ਆਪਣਾ ਉਤਰ ਕੇ ਥੱਲੇ ਜਾਂਦਾ ਜੀ। ਬਾਅਦ ਜਾਣ ਸਾਰ ਹੀ ਉਹਨੂੰ ਮਤਲਬ ਕੁੱਟਣ ਲੱਗ ਜਾਂਦਾ ਜੀ। ਉਸ ਤੋਂ ਬਾਅਦ ਮੈਂ ਜਾਂਦਾ ਜੀ, ਮੈਨੂੰ ਫੜ ਲੈਂਦੇ ਆ, ਤਿੰਨ ਚਾਰ ਮੁੰਡੇ ਹੋਰ ਨਾਲ ਆ ਜਾਂਦੇ, ਉਹ ਚਾਰ ਪੰਜ ਜਣੇ ਹੋ ਜਾਂਦੇ, ਇੱਧਰ ਮੈਂ ਇਕੱਲਾ ਹੁੰਦਾ, ਉੱਧਰ ਆਪਣਾ ਡਰਾਈਵਰ ਇਕੱਲਾ ਹੁੰਦਾ ਜੀ। ਤੇ ਸਾਡੇ ਤਿੱਖੇ ਪਤਾ ਨਹੀਂ ਉਹਨਾਂ ਕੋਲ ਕੀ, ਇੱਕ ਤਾਂ ਮੋਟੇ ਮੋਟੇ ਕੜੇ ਸੀ ਉਹਨਾਂ ਕੋਲ ਜੀ, ਉਹ ਸਾਡੇ ਮਾਰੇ ਜੀ। ਉਸ ਤੋਂ ਬਾਅਦ ਮਾਰਨ ਸਾਰ ਹੀ ਇੱਥੋਂ ਫਰਾਰ ਹੋ ਗਏ ਨੇ ਜੀ ਉਹ।
ਤਾਂ ਸੱਟਾਂ ਕਿੰਨੀਆਂ ਕੁ ਜਿਹੜੀਆਂ ਲੱਗੀਆਂ ਨੇ?
ਡਰਾਈਵਰ ਦੇ ਸੱਟਾਂ ਜ਼ਿਆਦਾ ਨੇ ਜੀ ਤੇ ਮੇਰੇ ਤਾਂ ਕੜੇ ਕੁੜੇ ਮਾਰੇ ਨੇ ਉਹਨਾਂ ਨੇ ਜੀ।
ਠੀਕ ਹੈ। ਤਾਂ ਕਿਵੇਂ ਦੇਖਦੇ ਹੋ ਪੰਜਾਬ ਦੇ ਹਾਲਾਤਾਂ ਨੂੰ, ਤਾਂ ਇਸ ਤਰੀਕੇ ਹਮਲਾ?
ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ। ਹੁਣ ਆਹ ਦੇਖੋ, ਆਪਣੀ ਗੱਡੀ ਪੂਰੀ ਭਰ ਕੇ, ਆਪਣੀ ਗੱਡੀ ਪਿੱਛੋਂ ਪੂਰੀ ਭਰ ਕੇ ਆਈ ਸੀ ਜੀ, ਪੂਰੀ ਫੁੱਲ ਸਵਾਰੀ ਭਰੀ ਹੋਈ ਸੀ ਉਹ 'ਚ ਜੀ। ਤੇ ਸਵਾਰੀ ਭਰੀ ਹੋਣ ਦੇ ਬਾਵਜੂਦ ਵੀ ਧੱਕੇ ਨਾਲ ਗੁੰਡਾਗਰਦੀ ਕਰਕੇ ਉਹਨਾਂ ਨੇ ਹੰਪ ਦੇ ਉੱਤੇ ਮੁੰਡਾ ਲਮਕਿਆ, ਬਕਾਇਦਾ ਆਪਣੇ ਕੋਲ ਵੀਡੀਓ ਹੈ ਮੁੰਡੇ ਦੀ ਬਾਹਰ ਲਮਕਦੇ ਦੀ ਵੀਰੇ। ਬਾਅਦ ਦੇ ਵਿੱਚ ਆਪਣੇ ਸਪੇਸ ਵੀ ਨਹੀਂ ਸੀ ਹੈਗੀ। ਉਸ ਤੋਂ ਬਾਅਦ ਗੁੰਡਾਗਰਦੀ ਕੀਤੀ, ਸਾਨੂੰ ਮਾਰ ਕੇ ਨਾਲ ਦੇ ਨਾਲ ਚਲੇ ਗਏ ਵੀਰੇ ਇੱਥੋਂ।
ਹਾਂ ਸਰ, ਜੇਕਰ ਗੱਲ ਕਰੀਏ ਕੋਈ ਜਿੱਦ ਬਹਿਸ ਜਾਂ ਕੋਈ ਮਸਲਾ ਹੋਵੇ?
ਨਹੀਂ ਨਹੀਂ ਵੀਰੇ, ਕਿਸੇ ਨਾਲ ਕੋਈ ਜਿੱਦ ਬਹਿਸ ਨਹੀਂ ਸਾਨੂੰ ਤਾਂ।
ਤੁਹਾਡੇ ਕੋਈ ਬੱਸ ਦੀ ਫੇਟ ਵਗੈਰਾ ਜੋ ਕੋਈ ਐਸਾ ਕੋਈ ਮਸਲਾ?
ਇਦਾਂ ਦਾ ਕੁਝ ਨਹੀਂ ਸੀ ਹੈਗਾ।
ਹਾਂ, ਨੰਬਰ ਵਗੈਰਾ ਹੈ ਮੋਟਰਸਾਈਕਲ ਦਾ ਜਿਹਦੇ ਨਾਲ ਤੁਹਾਡਾ ਘਟਨਾ ਹੋਈ ਹੈ ਜੀ?
ਹਾਂਜੀ ਹਾਂਜੀ ਵੀਰੇ।
ਕੀ ਨੰਬਰ ਹੈ ਜੀ ਉਹਦਾ?
PB 13 BG 5410 ਜੀ।
ਜਿਹੜਾ ਡਰਾਈਵਰ ਹੈ ਜੀ, ਹੁਣ ਉਹ ਕਿੱਥੇ ਨੇ ਜੀ?
ਉਹ ਹੁਣ ਆਪਣੇ ਸਰਕਾਰੀ ਹਸਪੀਟਲ ਦੇ ਵਿੱਚ ਗਏ ਨੇ ਇਲਾਜ ਵਾਸਤੇ ਜੀ, ਕਿਉਂਕਿ ਉਹਨਾਂ ਦੇ ਖੂਨ ਵਗੈਰਾ ਕਾਫੀ ਵਗਿਆ ਜੀ, ਕਾਫੀ ਸੱਟ ਵਗੈਰਾ ਜ਼ਿਆਦਾ ਉਹਨਾਂ ਦੀ।
ਕਾਹਦੇ ਤੇ ਲੈ ਕੇ ਗਏ ਨੇ ਜੀ ਉਹਨਾਂ ਨੂੰ?
ਉਹ ਆਪਣੇ ਜਿਹੜੇ ਆਪਣੇ ਪੰਜਾਬ ਪੁਲਿਸ ਦੇ SSF ਵਾਲੀ ਗੱਡੀ ਹੈ ਜੀ, ਉਹ ਤੇ ਲੈ ਕੇ ਗਏ ਨੇ ਜੀ।
ਕਿਵੇਂ ਦੇਖਦੇ ਹੋ ਸੜਕ ਸੁਰੱਖਿਆ ਦੇ ਲੈ ਕੇ ਪ੍ਰਬੰਧਾਂ ਨੂੰ, ਜਿਵੇਂ ਉਹ ਇੰਨੀ ਸਪੀਡ ਨਾਲ ਆਏ, ਲੈ ਕੇ ਗਏ, ਕਿਵੇਂ ਦੇਖਦੇ ਹੋ?
ਪ੍ਰਬੰਧ ਬਹੁਤ ਵਧੀਆ ਸੀ, ਉਹ ਆਪਣੇ 5 ਮਿੰਟਾਂ ਦੇ ਵਿੱਚ ਇੱਥੇ ਆ ਗਏ ਜੀ ਤੇ ਇੱਥੋਂ ਲੈ ਗਏ। ਹੁਣ ਸਾਨੂੰ ਪੂਰੀ ਆਸ ਹੈ ਜੀ, ਮਤਲਬ ਕਿ ਆਪਾਂ ਨੂੰ ਬਣਦਾ ਇਨਸਾਫ ਮਿਲੂਗਾ ਜੀ।
112 ਤੇ ਕਾਲ ਕਰਕੇ ਪੂਰੀ ਜਾਣਕਾਰੀ ਦੇ ਦਿੱਤੀ ਗਈ ਹੈ ਜੀ?
ਹਾਂਜੀ ਹਾਂਜੀ, ਉਹਨਾਂ ਪੂਰੀ ਜਾਣਕਾਰੀ ਦਿੱਤੀ ਹੈ ਜੀ।
ਮੈਂ ਬੇਕਰ ਸਿੰਘ ਜੀ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ? ਕੀ ਘਟਨਾ ਹੋਈ ਹੈ ਤੇ ਕਿਹੜੇ ਰੋਡਵੇਜ਼ ਬੱਸ ਦੀ ਡਿਪੂ ਹੈ ਜੀ ਬੱਸ?
ਸੰਗਰੂਰ ਡਿਪੂ ਦੀ PRTC ਬੱਸ ਹੈ ਜੀ।
ਜੀ।
ਮੈਂ ਸੰਗਰੂਰ ਤੋਂ ਪਟਿਆਲੇ ਜਾ ਰਿਹਾ ਸੀ। ਰਸਤੇ 'ਚ ਇੱਕ ਪੁਲ ਆਉਂਦਾ, ਉੱਥੇ ਸਟਾਪ ਥੋੜ੍ਹਾ ਜਿਹਾ ਹੰਪ ਹੈ ਜੀ, ਉਹਦਾ ਕਰਕੇ ਗੱਡੀ ਹੌਲੀ ਕੀਤੀ। ਅਣਪਛਾਤੇ ਵਿਅਕਤੀਆਂ ਨੇ ਮੋਟਰਸਾਈਕਲ ਮੂਹਰੇ ਅੱਗੇ ਲਾ ਕੇ, ਠੀਕ ਹੈ, ਦੋ ਜਣਿਆਂ ਨੇ ਮੈਨੂੰ ਇੱਧਰ ਦੀ ਖਿੱਚ ਲਿਆ, ਦੋ ਇੱਧਰ ਦੀ ਕੰਡਕਟਰ ਨੂੰ ਖਿੱਚ ਕੇ ਲੈ ਗਏ। ਸਾਨੂੰ ਇਹ ਨਹੀਂ ਪਤਾ ਉਹਨਾਂ ਕੋਲ ਕਿਰਚਾਂ ਸੀ ਕੀ ਸੀ, ਕਿਰਚਾਂ ਸੀ, ਮੇਰੇ ਕਿਰਚਾਂ ਆਪ ਗਿਰ ਗਈਆਂ, ਉਹ ਮੇਰੇ ਤੇ ਵਾਰ ਕੀਤਾ।
ਸਰ, ਅਗਰ ਗੱਲ ਕਰੀਏ ਕਿ ਘਟਨਾ ਵਾਪਰੀ ਜਾਂ ਕੋਈ ਲੜਾਈ ਝਗੜਾ ਹੋਇਆ ਤੁਹਾਡਾ ਜਾਂ ਰਸਤੇ 'ਚ ਕੀ ਚੱਕਰ ਹੈ?
ਸਰ, ਰਸਤੇ 'ਚ ਕੋਈ ਝਗੜਾ ਨਹੀਂ ਹੋਇਆ ਮੇਰਾ। ਮੇਰੇ ਕੋਲ ਸਵਾਰੀ ਘੱਟੋ ਘੱਟ 100 ਪਲੱਸ ਸੀ।
ਸਾਡੇ ਕੋਲ ਜੀ ਇੱਦਾਂ ਕਰਕੇ SSF ਵੱਲੋਂ ਪੇਸ਼ੈਂਟ ਲਿਆਂਦੇ ਗਏ ਨੇ, ਉਹਨਾਂ ਦੁਆਰਾ ਦੱਸਿਆ ਗਿਆ ਕਿ PRTC ਦੇ ਡਰਾਈਵਰ ਸੀਗੇ ਤੇ ਇਹਨਾਂ ਨਾਲ ਕੁੱਟਮਾਰ ਹੋਈ ਹੈ। ਸਾਡੇ ਕੋਲ ਤੇ ਐਜ਼ ਪੇਸ਼ੈਂਟ ਲੈ ਕੇ ਆਏ ਉਹ। ਹਾਂਜੀ, ਤੇ ਠੀਕ ਹੈ, ਸਥਿਤੀ ਉਹਨਾਂ ਦੀ ਠੀਕ ਹੈ।
ਸੱਟਾਂ ਕਿੰਨੇ ਕੁ ਕੋਈ ਜ਼ਿਆਦਾ?
ਹਾਂਜੀ, ਠੀਕ ਹੈ, ਜ਼ਿਆਦਾ ਨਹੀਂ ਹੈਗੀਆਂ, ਪਰ ਕੁੱਟਮਾਰ ਕੀਤੀ ਗਈ ਹੈ ਉਹਨਾਂ ਨਾਲ। ਹਾਂਜੀ।
ਨੂੰ ਕਾਲ ਆਈ ਇੱਕ ਸਾਡੇ ਐਸਐਸਐਫ ਦੀ ਮੁਲਾਜ਼ਮ, ਜੋ ਕਿ ਧੂਰੀ ਰੋਡ ਤੇ ਉਹ ਡਿਊਟੀ ਕਰਦੀ ਹੈ, ਉਹ ਬੱਸ ਦੇ ਵਿੱਚ ਮੌਜੂਦ ਸੀ। ਉਹਨੇ ਕਾਲ ਕੀਤੀ ਵੀ ਇੱਦਾਂ ਕਰਕੇ ਸਰ, ਆਹ ਜੋ ਨਵਾਂ ਰੋਡ ਬਣ ਰਿਹਾ ਐਕਸਪ੍ਰੈਸ, ਖੱਟੜਾ ਐਕਸਪ੍ਰੈਸ ਦੇ ਨੀਚੇ ਇੱਕ ਬੱਸ ਦੇ ਨਾਲ ਕੋਈ ਅਣਪਛਾਤੇ ਆਹ ਮੋਟਰਸਾਈਕਲ ਵਾਲੇ ਇਹਨੂੰ ਘੇਰ ਕੇ ਮਤਲਬ ਡਰਾਈਵਰ ਨੂੰ ਨਾਲ ਕੁੱਟਮਾਰ ਕਰ ਰਹੇ ਆ, ਵੀ ਜ਼ਿਆਦਾ ਕੁੱਟਮਾਰ ਕਰ ਰਿਹਾ, ਲਹੂ ਲੁਹਾਨ ਹੋ ਰਹੇ ਨੇ, ਵੀ ਤੁਸੀਂ ਜਲਦੀ ਆ ਜਾਓ। ਅਸੀਂ ਵੀ ਸ਼ਾਇਦ ਪਿੱਛੇ ਸੀ, ਕੋਈ 2-3 ਕਿਲੋਮੀਟਰ ਪਿੱਛੇ ਸੀਗੇ। ਅਸੀਂ ਨਾਲ ਦੀ ਨਾਲ ਉੱਥੇ ਆਏ, ਦੇਖਿਆ ਵੀ ਹਾਂ ਵੀ ਜੋ ਡਰਾਈਵਰ ਸੀਗਾ ਉਹਦਾ ਉਹ ਲਹੂ ਲੁਹਾਨ ਕੁੱਟਮਾਰ ਉਹਦੀ ਹੋਈ ਹੋਈ ਸੀਗੀ ਅਤੇ ਡਰਾਈਵਰ ਸਾਡਾ ਉਹ ਜੋ ਸੀ ਮੋਟਰਸਾਈਕਲ ਵਾਲੇ ਉਹ ਚਲੇ ਗਏ ਸੀਗੇ। ਪਰ ਅਸੀਂ ਫਿਰ ਉਹ ਡਰਾਈਵਰ ਨੂੰ ਅਸੀਂ ਬਿਠਾਇਆ ਸਾਡੇ ਨਾਲ, ਉਹਨੂੰ ਹਸਪਤਾਲ ਲਿਆਏ, ਉਹਨੂੰ ਫਸਟ ਏਡ ਦਿੱਤੀ। ਨਾਲ ਹੀ ਅਸੀਂ ਉਹਨੂੰ ਆਪਣੇ ਥਾਣਾ ਭਵਾਨੀਗੜ੍ਹ ਦੇ ਮੁਨਸ਼ੀ ਨੂੰ ਇਤਲਾਹ ਦੇ ਦਿੱਤੀ ਵੀ ਇੱਦਾਂ ਐਂ ਕਰਕੇ ਆਹ ਗੱਲਬਾਤ ਹੋਈ ਹੈ ਅਤੇ ਉਹ ਡਿਊਟੀ ਅਫਸਰ ਨੂੰ ਦੱਸਣਗੇ। ਉਹ ਕਹਿੰਦਾ ਡਿਊਟੀ ਅਫਸਰ ਆਊਗਾ ਵੀ ਅਸੀਂ ਅਗਲੀ ਕਾਰਵਾਈ ਅਸੀਂ ਕਰਾਂਗੇ, ਬਣਦੀ ਕਾਰਵਾਈ ਉਹਨਾਂ 'ਤੇ ਹੋ ਜੂਗੀ।
ਤਾਂ ਸਰ, ਬੱਸ ਸਵਾਰੀ?
ਹਾਂ, ਉਹ ਉੱਥੇ ਕੀ ਹੋਇਆ, ਜੋ ਇਹਨਾਂ ਦੇ ਕਨੈਕਟਰ ਸੀ, ਜੋ ਹੋਰ ਸੀ, ਉਹਨਾਂ ਨੇ ਉਹ ਦੂਜੀ ਪਿੱਛੋਂ ਬੱਸ ਆ ਕੇ ਬੱਸ ਨੂੰ ਰੋਕਿਆ ਅਤੇ ਬਾਕੀ ਸਾਰੀਆਂ ਸਵਾਰੀਆਂ ਨੂੰ ਉਹਦੇ ਵਿੱਚ ਚੜ੍ਹਾਤਾ। ਉਹਨਾਂ ਨੂੰ ਅੱਗੇ ਜੋ ਪਟਿਆਲੇ ਦੀ ਸੀ, ਭਵਾਨੀਗੜ੍ਹ ਦੇ ਸੀ, ਉਹਨਾਂ ਨੂੰ ਲਿਫਟ ਦੇ ਕੇ ਉਹਨਾਂ ਨੂੰ ਭੇਜਤਾ ਸੀ।
ਜਿਹੜੇ।